ਘਟਨਾ ਜੀ, ਅਸੀਂ ਰੱਸਾ ਲਾਇਆ ਸੀ ਜੇ, ਝੰਡੀਆਂ ਲਾਈਆਂ ਸੀ ਜੇ ਬਕਾਇਦਾ। ਇੱਥੇ ਅਫਰਾ ਤਫਰੀ ਦੇ ਵਿੱਚ ਮਾਤਾ ਨੇ ਵੇਖਿਆ ਨਹੀਂ, ਲੰਘਣ ਲੱਗਿਆ ਤੇ ਟਰੈਕਟਰ ਵਾਲਾ ਲੱਕੜ ਪਰੇ ਕਰਨ ਡਿਆ ਸੀ ਤੇ ਨਾਲ ਲੱਤ ਵੱਜ ਗਈ ਮਾਤਾ ਦੀ। ਦਾ ਲਿਆ ਜੀ, ਠੇਕਾ ਲਿਆ ਜੀ। ਲੱਕੜ ਵੱਢ ਰਹੇ, ਲੱਕੜ ਵੱਢ ਰਹੇ ਜੀ। ਇਹ ਸਵੇਰੇ ਹੋਇਆ ਸੀ ਜੀ। ਵਾਪਰੀ ਲਗਭਗ 2:30 ਵਜੇ ਦਾ ਟਾਈਮ ਸੀ, 2:30 ਵਜੇ ਦਾ। ਮਾਤਾ ਨੂੰ ਜੀ ਹਸਪੀਟਲ ਲੈ ਗਏ।
ਅੱਜ ਜੀ ਇਤਲਾਹ ਮਿਲੀ ਸੀ ਵੀ ਅੱਜ ਧਾਰੀਵਾਲ ਤੋਂ ਗੁਰਦਾਸਪੁਰ ਸੜਕ ਤੇ ਜਿਹੜੇ ਸੁੱਕੇ ਦਰਖਤ ਨੇ, ਉਹ ਵੱਢਣ ਦਾ ਕੋਈ ਠੇਕੇਦਾਰ ਨੇ ਠੇਕਾ ਲਿਆ ਵਾ। ਉਹ ਇੱਕ ਸਫੈਦੇ ਦਾ ਸੁੱਕਾ ਦਰਖਤ ਵੱਢਿਆ ਵਾ ਤੇ ਉਹਦੀ ਲਪੇਟ ਦੇ ਵਿੱਚ ਇੱਕ ਬਜ਼ੁਰਗ ਮਾਤਾ ਸੋਮਾ, ਵਾਈਫ ਆਫ ਯੂਨਸ ਮਸੀਹ, ਉਹ ਉਹਦੀ ਲਪੇਟ 'ਚ ਆ ਗਈ ਦੀ ਤੇ ਉਹਦਾ ਫ੍ਰੈਕਚਰ ਹੋ ਗਿਆ ਲੱਤ ਤੇ, ਤੇ ਉਹ ਪੀੜਤ ਨੂੰ ਗੁਰਦਾਸਪੁਰ ਹਸਪੀਟਲ ਲੈ ਗਏ ਨੇ ਇਲਾਜ ਵਾਸਤੇ ਤੇ ਬਾਕੀ ਮੌਕੇ ਤੇ ਆਏ ਆ, ਤਫਤੀਸ਼ ਜਾਰੀ।
ਘਟਨਾ ਜੀ, ਅਸੀਂ ਰੱਸਾ ਲਾਇਆ ਸੀ ਜੇ, ਝੰਡੀਆਂ ਲਾਈਆਂ ਸੀ ਜੇ ਬਕਾਇਦਾ। ਇੱਥੇ ਅਫਰਾ ਤਫਰੀ ਦੇ ਵਿੱਚ ਮਾਤਾ ਨੇ ਵੇਖਿਆ ਨਹੀਂ, ਲੰਘਣ ਲੱਗਿਆ ਤੇ ਟਰੈਕਟਰ ਵਾਲਾ ਲੱਕੜ ਪਰੇ ਕਰਨ ਡਿਆ ਸੀ ਤੇ ਨਾਲ ਲੱਤ ਵੱਜ ਗਈ ਮਾਤਾ ਦੀ। ਦਾ ਲਿਆ ਜੀ, ਠੇਕਾ ਲਿਆ ਜੀ। ਲੱਕੜ ਵੱਢ ਰਹੇ, ਲੱਕੜ ਵੱਢ ਰਹੇ ਜੀ। ਇਹ ਸਵੇਰੇ ਹੋਇਆ ਸੀ ਜੀ। ਵਾਪਰੀ ਲਗਭਗ 2:30 ਵਜੇ ਦਾ ਟਾਈਮ ਸੀ, 2:30 ਵਜੇ ਦਾ। ਮਾਤਾ ਨੂੰ ਜੀ ਹਸਪੀਟਲ ਲੈ ਗਏ।
ਅੱਜ ਜੀ ਇਤਲਾਹ ਮਿਲੀ ਸੀ ਵੀ ਅੱਜ ਧਾਰੀਵਾਲ ਤੋਂ ਗੁਰਦਾਸਪੁਰ ਸੜਕ ਤੇ ਜਿਹੜੇ ਸੁੱਕੇ ਦਰਖਤ ਨੇ, ਉਹ ਵੱਢਣ ਦਾ ਕੋਈ ਠੇਕੇਦਾਰ ਨੇ ਠੇਕਾ ਲਿਆ ਵਾ। ਉਹ ਇੱਕ ਸਫੈਦੇ ਦਾ ਸੁੱਕਾ ਦਰਖਤ ਵੱਢਿਆ ਵਾ ਤੇ ਉਹਦੀ ਲਪੇਟ ਦੇ ਵਿੱਚ ਇੱਕ ਬਜ਼ੁਰਗ ਮਾਤਾ ਸੋਮਾ, ਵਾਈਫ ਆਫ ਯੂਨਸ ਮਸੀਹ, ਉਹ ਉਹਦੀ ਲਪੇਟ 'ਚ ਆ ਗਈ ਦੀ ਤੇ ਉਹਦਾ ਫ੍ਰੈਕਚਰ ਹੋ ਗਿਆ ਲੱਤ ਤੇ, ਤੇ ਉਹ ਪੀੜਤ ਨੂੰ ਗੁਰਦਾਸਪੁਰ ਹਸਪੀਟਲ ਲੈ ਗਏ ਨੇ ਇਲਾਜ ਵਾਸਤੇ ਤੇ ਬਾਕੀ ਮੌਕੇ ਤੇ ਆਏ ਆ, ਤਫਤੀਸ਼ ਜਾਰੀ।